ਕਿੱਥੇ ਸੀ ਆਰਡਰ? ਦਿਖਾਓ ਹਾਈ ਕੋਰਟ ਦੇ ਆਰਡਰ, ਹਾਈ ਕੋਰਟ ਦੇ ਆਰਡਰ ਦਿਖਾਓ। ਅਸੀਂ ਕੋਈ ਜਵਾਕ ਹਾਂ? ਅਸੀਂ ਸਰਕਾਰ ਵੱਲੋਂ ਲੜ ਰਹੇ ਹਾਂ। ਅਸੀਂ ਐਵੇਂ ਐਵੇਂ ਹੀ ਕਹਿ ਦਾਂਗੇ ਵੀ ਇਹ ਗਲਤ ਹੈ? ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕਿ ਪਾਣੀ ਛੱਡੋ? ਉਹ ਮੀਟਿੰਗ ਹੀ ਜਿਹੜੀ ਦੋ ਤਰੀਕ ਵਾਲੀ ਸੀਗੀ, ਉਹਦੇ ਮਿੰਟਸ ਹੈ ਨਹੀਂ। ਉਹ ਨੌਂ ਤਰੀਕ ਨੂੰ ਇੱਕ ਗਿੱਦੜ ਚਿੱਠੀ ਜੀ ਬਣਾ ਲਿਆ ਉੱਥੋਂ ਨੌਂ ਤਰੀਕ ਨੂੰ, ਦੋ ਤਰੀਕ ਦੇ ਮਿੰਟਸ ਨਹੀਂ ਹੈਗੇ ਉਹਦੇ। ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਤੇ ਸਾਡੇ ਕੈਪ ਸਿਨਹਾ ਸਾਡੇ ਚੀਫ ਸੈਕਟਰੀ ਉੱਥੇ ਤੇ ਡੀਜੀਪੀ ਮੌਜੂਦ ਸੀ ਉੱਥੇ। ਕੋਈ ਸਾਈਨ ਨਹੀਂ ਹੋਏ ਹੋਏ ਉਹਨਾਂ ਦੇ, ਕਿਸੇ ਦੇ ਵੀ ਸਾਈਨ ਨਹੀਂ ਉੱਥੇ। ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ। ਮੈਂ ਬੀਬੀਐਮਬੀ ਨੂੰ ਤੇ BJP ਨੂੰ ਖਾਸ ਤੌਰ ਤੇ, ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ, ਉਹਨੂੰ ਮੈਂ ਪਹਿਲਾਂ ਤਾਂ ਮੈਂ ਸਲਾਹ ਦਿੰਦਾ ਸੀ, ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ, ਚੇਤਾਵਨੀ ਦਿੰਦਾ ਕਿ ਬਾਰ-ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ, ਕੋਈ ਜਾਨੀ, ਕੋਈ ਮਾਲੀ ਜਾਂ ਕੋਈ ਇੱਥੇ ਵਾਇਲੈਂਸ ਹੋ ਗਈ, ਤਾਂ ਉਹਦਾ ਜ਼ਿੰਮੇਵਾਰ BJP ਤੇ ਬੀਬੀਐਮਬੀ ਹੋਊਗੀ।
ਸਰ, ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ ਬੀਬੀਐਮਬੀ ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਜੇਕਰ ਕੋਈ ਪੰਗਾ ਲੈਂਦਾ ਹੈ?
ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ
ਜੀ।
ਮਾਨ ਸਾਹਿਬ, ਤੁਸੀਂ
ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲਓ। ਇਹ ਵੀ ਸੈਂਸਿਟਿਵ ਜ਼ੋਨ ਹੈ, ਬਲੈਕ ਆਊਟ ਕੀਤਾ ਹੋਇਆ ਹੈ।
ਜੀ।
ਸਰ ਉਹਨੀ
ਕੀ ਉਹ ਬਲੈਕ ਆਊਟ ਜਾ ਕੇ ਖੋਲਣਗੇ?
ਸਰ, ਉਹਨੇ ਫਿਰ ਜਿਹੜੇ ਪ੍ਰਿੰਸੀਪਲ ਤੇ ਸੈਕਟਰੀ ਤੇ ਡੀਜੀਪੀ ਨੂੰ ਕਿਹਾ ਕਿ ਜਿਹੜੇ ਪਾਣੀ ਛੱਡਣ ਚ ਵਾਧਾ ਮੁਲਾਜ਼ਮ ਸੀਗੇ, ਉਹਨਾਂ ਦੀ ਪਹਿਚਾਣ ਕਰਕੇ ਦਿਓ, ਉਹ ਫਿਰ ਕੋਰਟ 'ਚ ਕਿਹੜੇ ਬਣਾ ਕੇ ਕਹਿ ਰਹੇ?
ਤੁਸੀਂ ਕਰ ਲਓ ਪਛਾਣ, ਉਹ ਬੈਠੇ ਨੇ।
ਨਹੀਂ ਨਹੀਂ ਫਿਰ ਕੋਰਟ, ਤੁਸੀਂ ਕਹਿੰਦੇ ਕੋਰਟ ਨੇ ਆਰਡਰ ਨਹੀਂ ਦਿੱਤੇ, ਫਿਰ ਕੋਰਟ ਉਹ ਇਹ ਕਿਉਂ ਕਹਿ ਰਿਹਾ?
ਉਹ ਕੋਰਟ ਨੇ ਕਿਹਾ ਐਫੀਡੇਵਿਟ ਦਿਓ। ਐਫੀਡੇਵਿਟ 'ਚ ਕੀ ਦਿੱਤਾ ਉਹਨਾਂ ਨੇ? ਅਨਆਇਡੈਂਟੀਫਾਈਡ ਮੌਬ ਹੈ, ਭੀੜ ਹੈ, ਮੈਂ ਕੀ ਕਰਾਂ? ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ।
ਮਾਨ ਸਾਹਿਬ, ਕਾਨੂੰਨੀ ਚਾਰਾਜੋਈ ਤੁਹਾਡੇ ਵੱਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਇਸ ਮੁੱਦੇ ਤੇ ਜਾਣ ਦਾ?
ਸੁਪਰੀਮ ਕੋਰਟ 'ਚ ਤਾਂ ਤਾਂ ਜਾਈਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ। ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ 'ਚ? ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ।
ਮਾਨ ਸਾਹਿਬ, ਤੁਸੀਂ ਕਿਹਾ ਕਿ ਖੱਟਰ ਸਾਹਿਬ ਦੇ ਆਰਡਰ ਤੇ ਬੀਬੀਐਮਬੀ ਬਾਰ-ਬਾਰ ਇਦਾਂ ਕੋਸ਼ਿਸ਼ ਕਰ।
ਖੱਟਰ ਸਾਹਿਬ ਕਰ ਰਹੇ ਆ, ਖੱਟਰ ਸਾਹਿਬ ਜਿੱਦ ਬਣਾ ਕੇ ਬਹਿ ਗਿਆ, ਬਿਜਲੀ ਮੰਤਰੀ ਹੈ।
ਮਾਨ ਸਾਹਿਬ, ਤੁਹਾਡੇ ਵੱਲੋਂ ਇੱਕ ਸਪੈਸ਼ਲ ਪੈਕੇਜ ਦਾ ਪੰਜਾਬ ਹਮੇਸ਼ਾ ਹੀ ਜੇ ਲੜਾਈ ਲੱਗੀ ਹੈ ਤੇ ਹਮੇਸ਼ਾ ਮੂਹਰੇ ਰਹਿੰਦਾ ਹੈ, ਇੱਕ ਸਪੈਸ਼ਲ ਪੈਕੇਜ ਦੀ ਮੰਗ ਵੀ ਕੀਤੀ ਗਈ ਸਪੈਸ਼ਲ।
ਸਪੈਸ਼ਲ ਬਾਅਦ ਚ ਲੈ ਲਾਂਗੇ, ਸਾਡੇ ਵਾਲਾ ਤਾਂ ਰਹਿਣ ਦੋ। ਇਹ ਤਾਂ ਸਾਡਾ ਖੋਈ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ। ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ, ਸਾਡੇ ਤੋਂ ਜੋ ਚੀਜ਼ਾਂ ਖੋਈ ਜਾਂਦੇ ਨੇ। ਹਾਂ, ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ। ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ, ਕਿਉਂਕਿ ਉੱਥੇ ਨੇ ਉਹ, ਕਿ ਗੰਗਾਨਗਰ, ਬੀਕਾਨੇਰ, ਜੈਸਲਮੇਰ 'ਚ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਫੌਜ ਲਾਈ ਹੋਈ ਹੈ, ਪੀਣ ਵਾਲੇ ਪਾਣੀ ਦੀ ਲੋੜ ਹੈ। ਤਾਂ ਉਹਨਾਂ ਨੇ ਸਾਨੂੰ ਚਿੱਠੀ ਲਿਖੀ, ਅਸੀਂ ਰਾਤੋਂ ਰਾਤ ਛੱਡਤਾ ਜੀ ਆਪਦੇ ਹਿੱਸੇ 'ਚੋਂ ਆਰਮੀ ਵਾਸਤੇ,
ਕਿੰਨਾ ਪਾਣੀ ਛੱਡਿਆ ਜੀ?
ਜੇਕਰ ਜੇਕਰ
ਆਰਮੀ ਵਾਸਤੇ ਜੀ।
ਕਿੰਨਾ ਪਾਣੀ ਛੱਡਿਆ ਗਿਆ ਸਰ ਅੱਜ?
ਕਿੰਨਾ ਛੱਡੇਗਾ?
ਪਚਵੰਜਾ ਸੌ ਕਿਊਸਕ, ਪੰਜ ਹਜ਼ਾਰ ਉਹਨਾਂ ਦਾ ਰਾਜਸਥਾਨ ਫੀਡਰ 'ਚ ਬਣਦਾ, ਕਿਉਂਕਿ ਰਾਜਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ, ਜ਼ੀਰੋ ਜਾ ਰਿਹਾ ਸੀ। ਉਹਨਾਂ ਨੇ ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੋਨ ਕਰਾ ਲਈ ਤੇ ਉਹਨਾਂ ਨੇ ਪੰਜ ਸੌ ਐਕਸਟਰਾ ਮੰਗੇ, ਪੰਜ ਸੌ ਪੰਜਾਬ ਦੇ ਹਿੱਸੇ ਚੋਂ ਦਿੱਤਾ। ਅਸੀਂ ਆਰਮੀ ਵਾਸਤੇ, ਦੇਸ਼ ਹਿੱਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ, ਪਾਣੀ ਦੀ ਕਿਹੜੀ ਗੱਲ ਹੈ? ਪਰ ਆਹ ਚੀਜ਼ ਗਲਤ ਹੈ ਜਿਹੜੀ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ ਨੇ।
ਮਾਨ ਸਾਹਿਬ, ਜੇਕਰ ਹੁਣ ਕੋਈ ਬੀਬੀਐਮਬੀ ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਣ ਦੇ ਲਈ?
ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ।
ਕਿਉਂਕਿ ਕਈ ਵਾਰ ਬੈਂਸ ਸਾਹਿਬ ਨੇ ਵੀ ਕਹਿ ਦਿੱਤਾ ਵੀ ਜੇਕਰ ਬੀਬੀਐਮਬੀ ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਉਹ ਤਾਂ ਹੁਣ ਦੇਖਾਂਗੇ ਹੁਣ ਫਿਰ, ਹੁਣ ਹੱਦ ਹੋ ਗਈ ਇਹਨਾਂ ਦੀ। ਉਹ ਸਾਡੇ ਵੀ ਸਬਰ ਦਾ ਇਮਤਿਹਾਨ ਲੈਂਦੇ ਨੇ ਹਰ ਰੋਜ਼ ਇਹ। ਜੇ ਉਹ ਜਿੱਦੀ ਨਹੀਂ ਤਾਂ ਜਿੱਦ ਚ ਪੰਜਾਬੀ ਵੀ ਮੰਨੇ ਗਏ ਨੇ, ਠੀਕ ਹੈ ਨਾ?
ਸੀਐਮ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾਲ ਆਉਂਦਾ ਹੈ ਤੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਤਾਂ ਦਿਖਾਓ?
ਮੰਗਦੇ ਆ ਜੀ, ਉਹ ਕਹਿੰਦੇ ਨਾ ਜੀ ਸਾਡੇ ਕੋਲ ਹੈਗੀ ਹੈਗੀ, ਤੁਸੀਂ ਨਾਲ ਚਲੋ, ਨਾਲ ਚਲੋ, ਇੱਥੇ ਆ ਜਾਂਦੇ ਨੇ। ਕੋਈ ਦਿੰਦੇ ਨਹੀਂ ਕਾਪੀ। ਮੈਨੂੰ ਮੁੱਖ ਮੰਤਰੀ ਨੂੰ ਦਿਖਾਉਣਗੇ ਬੀਬੀਐਮਬੀ ਸੱਠ ਪਰਸੈਂਟ ਸਾਡਾ ਹਿੱਸਾ ਹੈ। ਕੀ ਉਹਨਾਂ ਦਾ ਫਰਜ਼ ਹੀ ਬਣਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ, ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ। ਸਿੱਧੇ ਆ ਜਾਂਦੇ ਨੇ, ਮੁੱਖ ਮੰਤਰੀ ਤਾਂ ਮਗਰ ਮਗਰ ਹੋਣਾ ਪੈਂਦਾ ਜੀ ਵੀ ਉੱਥੇ ਆ ਗਏ, ਚਲੋ ਚੱਲੀਏ ਉੱਧਰ ਨੂੰ ਚੱਲੀਏ। ਜਦੋਂ ਪਤਾ ਲੱਗਦਾ ਉਹ ਚੱਲੇ ਹੋਏ ਨੇ, ਫਿਰ ਕਹਿੰਦੇ ਨਿਕਲੀਏ ਹੁਣ, ਚਲੋ ਜਿੱਥੋਂ ਚੱਲੀਏ।
ਬੀਬੀਐਮਬੀ ਦੇ ਖਾਤਮੇ ਦੀ ਤੁਸੀਂ ਗੱਲ ਕੀਤੀ ਸੀ, ਉਹਦੇ ਸੰਬੰਧ ਦੇ ਵਿੱਚ ਕਿਸ ਡਾਇਰੈਕਸ਼ਨ ਦੇ ਵਿੱਚ ਕੋਈ?
ਹਾਂਜੀ, ਨਹੀਂ ਉਹ ਤਾਂ ਹੁਣ ਈਵਨ ਅਸੀਂ ਤਾਂ ਅੱਜ ਇਹ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ ਇੱਕੀ ਤਰੀਕ ਵਾਲਾ ਵੰਡਣ ਵਾਸਤੇ ਮੀਟਿੰਗ ਬੁਲਾ ਲਓ, ਉਹ ਨਾ ਭੁੱਲ ਜਾਓ ਇਸ ਚੱਕਰ 'ਚ। ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ ਇੱਕੀ ਤਰੀਕ ਨੂੰ ਦੋ ਦੋਨੇ ਸਟੇਟਾਂ ਨੂੰ, ਬਾਕੀਆਂ ਨੂੰ ਤੇ ਪੰਜਾਬ ਨੂੰ। ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜੀ, ਜਿਹੜੀ ਮੇਨ ਹੈ। ਇੱਧਰਲੇ ਚੱਕਰਾਂ 'ਚ ਪਏ ਹੋਏ ਨੇ।